ਸਤਿ ਸ਼੍ਰੀ ਅਕਾਲ ਜੀ, ਮੈਂ ਦਲਵੀਰ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਉਮੀਦ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਜੀ ਅਲਪਾਇਨ ਤੇ, AK tex ਦੀ ਅਲਪਾਇਨ ਹੈਗੀ ਤੇ ਰੰਗ ਬੁਰ ਦੀ ਇਹਦੀ ਗਾਰੰਟੀ ਹੁੰਦੀ ਹੈ ਤੇ ਰੇਟ ਬਹੁਤ ਵਧੀਆ ਦੇ ਦਾਂਗੇ। ਡਿਜ਼ਾਈਨ ਚੈੱਕ ਕਰ ਲਓ, AK tex ਦੀ ਹੋਊਗੀ ਜੀ ਅਲਪਾਇਨ, ਬਕਾਇਦਾ ਮੋਹਰ ਲੱਗੀ ਹੋਈ ਆ, ਸਾਰਾ ਓਰੀਜਨਲ ਕੱਪੜਾ ਹੋਊਗਾ AK tex ਦਾ। ਤੇ ਬਾਜ਼ਾਰ ਦੇ ਵਿੱਚ ਸੂਟ ਵਿਕਦਾ ਗਾ 700 ਦਾ, 800 ਦਾ, ਕੋਈ 600 ਦਾ ਇਦਾਂ ਵਿਕ ਰਿਹਾ ਹੈਗਾ। ਓਰੀਜਨਲ AK tex ਦੇ ਸੂਟ ਹੋਣਗੇ ਅਲਪਾਇਨ ਦੇ ਜੀ ਤੇ ਰੇਟ ਬਹੁਤ ਸੋਹਣਾ ਦੇ ਦਾਂਗੇ। ਡਿਜ਼ਾਈਨ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਪਿਆਰੇ ਪਿਆਰੇ ਡਿਜ਼ਾਈਨ ਨੇ, ਇੱਕ ਡਿਜ਼ਾਈਨ 'ਚ ਦੋ ਦੋ ਤਿੰਨ ਤਿੰਨ ਰੰਗ ਵੀ ਮਿਲ ਜਾਣਗੇ। ਲਓ ਜੀ, AK tex ਦੀ ਹੋਊ ਸਾਰੀ ਅਲਪਾਇਨ ਜੀ। ਤੇ ਰੇਟ ਇਹਦਾ ਕਰਤਾ ਆਪਾਂ ਨੇ ਜੀ ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ ਤੇ ਸਿਰਫ 400 ਰੁਪਏ ਦਾ ਸੂਟ ਜੀ, ਸਿਰਫ 400 ਦਾ। AK tex ਦੀ ਅਲਪਾਇਨ ਆ ਗਈ, ਰੰਗ ਬੁਰ ਦੀ ਇਹਦੀ ਗਾਰੰਟੀ ਹੁੰਦੀ ਹੈ ਜੀ। ਸਿਰਫ 400 ਰੁਪਏ ਦਾ ਸੂਟ ਮਿਲੂ ਕਿੱਥੋਂ? ਸਿਰਫ ਔਰ ਸਿਰਫ ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਆਪਣੀ ਦੁਕਾਨ ਆ ਜੀ। ਡਿਜ਼ਾਈਨ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਸਿਰਫ 400 ਰੁਪਏ ਦਾ ਸੂਟ ਆ ਜੀ। ਬਾਜ਼ਾਰ 'ਚ ਕੋਈ 700 ਦਾ, ਕੋਈ 800 ਦਾ ਇਦਾਂ ਵੇਚ ਰਿਹਾ ਹੈਗਾ, ਆਪਣੇ ਕੋਲੋਂ ਲੈ ਜਾਓ ਸਿਰਫ 400 ਦਾ। AK tex ਦੀ ਅਲਪਾਇਨ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਨੇ ਜੀ। ਲਓ ਜੀ, ਸਿਰਫ 400 ਦਾ AK tex ਦੀ ਅਲਪਾਇਨ ਹੋਊਗੀ ਓਰੀਜਨਲ, ਪੂਰੇ ਵਧੀਆ ਵਧੀਆ ਸੋਹਣੇ ਸੋਹਣੇ ਡਿਜ਼ਾਈਨ ਨੇ। 400 ਦਾ ਇੱਕ ਸੂਟ ਆ ਜੀ। ਜੇਕਰ ਥੋਕ ਚ ਲੈ ਕੇ ਆਣਾ ਵੇਚਣ ਵਾਲਿਆਂ ਲਈ, ਉਹਨਾਂ ਲਈ ਹੋਰ ਵੀ ਰਿਆਇਤ ਕਰਕੇ ਲਾ ਦਾਂਗੇ। ਆ ਜਾਓ ਕੇਰਾਂ ਜਲਦੀ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਬਹੁਤ ਸੋਹਣੇ ਸੋਹਣੇ ਰੰਗ ਡਿਜ਼ਾਈਨ ਨੇ, ਪੂਰੇ ਸੋਹਣੇ ਸੋਹਣੇ ਰੰਗ ਨੇ ਤੇ ਡਿਜ਼ਾਈਨ ਵੀ ਪੂਰੇ ਵਧੀਆ ਵਧੀਆ ਨੇ ਜੀ। ਫਿੱਕੇ ਗੂੜ੍ਹੇ ਰੰਗ ਸਾਰੇ ਤਰ੍ਹਾਂ ਦੇ ਮਿਲ ਜਾਣਗੇ। ਆ ਜਾਓ ਕੇਰਾਂ ਜਲਦੀ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਡਿਜ਼ਾਈਨ ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਓਰੀਜਨਲ AK tex ਹੋਊਗੀ ਜੀ, ਮੋਹਰ ਲੱਗੀ ਹੋਈ ਆ ਸਾਰੇ ਤੇ ਅਲਪਾਇਨ ਆ ਗਈ। ਸਿਰਫ 400 ਰੁਪਏ ਦਾ ਸੂਟ ਮਿਲੂਗਾ ਜੀ, ਸਿਰਫ ਔਰ ਸਿਰਫ 400 ਦਾ। ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆਪਣੀ ਜੀ। ਆ ਜਾਓ ਕੇਰਾਂ ਜਲਦੀ ਜਲਦੀ, ਮੌਕੇ ਦਾ ਫਾਇਦਾ ਉਠਾ ਲਓ। ਲਓ ਜੀ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਨੇ ਸਾਰੇ। ਆ ਜਾਓ ਕੇਰਾਂ ਜਲਦੀ ਜਲਦੀ ਦੁਕਾਨ ਤੇ, ਲੈ ਜਾਓ ਸੂਟ, ਤਾਂ ਕਿ ਪਹਿਲਾਂ ਤੋਂ ਪਹਿਲਾਂ ਲੈ ਜਾਓ, ਸੋਹਣੇ ਸੋਹਣੇ ਡਿਜ਼ਾਈਨ ਵਿਕ ਨਾ ਜਾਣ। ਆ ਜਾਓ ਕੇਰਾਂ ਜਲਦੀ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਆਪਣੀ ਦੁਕਾਨ ਆ ਜੀ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।